ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਮੋਗਾ-ਲੁਧਿਆਣਾ ਰੋਡ ਦੇ ਉੱਪਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਟਿੱਪਰ ਨੇ ਐਕਟੀਵਾ ਨੂੰ ਟੱਕਰ ਮਾਰੀ ਹੈ ਅਤੇ ਐਕਟੀਵਾ ਦੇ ਉੱਪਰ ਦੋ ਲੋਕ ਸਵਾਰ ਸਨ, ਜਿਸ ਦੇ ਵਿੱਚੋਂ ਇੱਕ ਵਿਅਕਤੀ ਦੀ ਥਾਂ ਹੀ ਮੌਤ ਹੋ ਗਈ ਹੈ ਅਤੇ ਦੂਜਾ ਜੋ ਵਿਅਕਤੀ ਹੈ ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕਰਵਾਇਆ ਗਿਆ ਹੈ। ਤੇ ਮੌਕੇ ਦੇ ਉੱਪਰ ਜੋ ਕਿ ਲੋਕਾਂ ਦੇ ਵੱਲੋਂ ਅ, ਚੀਕ ਚਿਹਾੜਾ ਮਚ ਜਾਂਦਾ ਹੈ ਤੇ ਕਾਫੀ ਜੋ ਭੀੜ ਹੈ ਉਹ ਇਕੱਠੀ ਹੋ ਜਾਂਦੀ ਹੈ। ਇਸ ਤੋਂ ਬਾਅਦ ਮੋਗਾ ਦੇ ਸਮਾਜ ਸੇਵੀ ਅ, ਜੋ ਮੌਕੇ ਦੇ ਉੱਪਰ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਅ, ਜੋ ਪੀੜਿਤ ਹੁੰਦਾ ਹੈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਦੇ ਉੱਪਰ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਜੋ ਭੀੜ ਭੜੱਕਾ ਹੁੰਦਾ ਹੈ ਤੇ ਟ੍ਰੈਫਿਕ ਹੁੰਦਾ ਉਸ ਨੂੰ ਖਾਲੀ ਕਰਵਾਇਆ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਜੋ ਮ੍ਰਿਤਕ ਹੈ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਲਿਖਵਾਇਆ ਜਾਂਦਾ ਹੈ ਤੇ ਦੂਸਰਾ ਜੋ ਵਿਅਕਤੀ ਹੈ ਉਸ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੈ, ਜਿਸ ਨੂੰ ਅ, ਮੋਗਾ ਤੋਂ ਦੂਸਰੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਰੈਫਰ ਕਰਵਾਇਆ ਗਿਆ ਹੈ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ, ਕਿੰਨੇ ਜਣੇ ਇੱਥੇ ਇੰਜਰਡ ਆ ਔਰ ਕਿੰਨੇ ਜਣਿਆਂ ਦੀ ਮੌਤ ਹੋ ਗਈ?
ਹਾਂਜੀ। ਸਾਡੇ ਕੋਲ ਦੋ ਕੇਸ ਆਏ ਨੇ, ਇੱਕ ਹਨੀ ਸਿੰਘ ਆਇਆ ਅਤੇ ਇੱਕ ਬਲਵਿੰਦਰ ਸਿੰਘ ਆਇਆ। ਹਨੀ ਸਿੰਘ ਅਠਾਈ ਸਾਲ ਅਤੇ ਬਲਵਿੰਦਰ ਸਿੰਘ ਪੈਂਹਠ ਸਾਲ ਦੇ ਆਏ ਨੇ। ਇੱਕ ਜਾਣੇ ਦੀ ਮੌਤ ਹੋ ਗਈ ਹੈ ਬਲਵਿੰਦਰ ਸਿੰਘ ਦੀ, ਅਤੇ ਇੱਕ ਉਹਨਾਂ ਦੀ ਲੱਟ ਲੱਤ ਕੱਟੀ ਗਈ ਸੀ ਅਤੇ ਅਸੀਂ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ, ਸ਼ਾਇਦ ਉਹ ਮੈਡੀਸਿਟੀ ਲੈ ਗਏ ਨੇ।
ਮੈਮ, ਹਾਦਸਾ ਕਿੱਦਾਂ ਹੋਇਆ, ਪਤਾ ਲੱਗਿਆ?
ਹਾਦਸਾ ਸੁਣਨ 'ਚ ਆਇਆ ਕਿ ਐਕਟਿਵਾ 'ਤੇ ਸਵਾਰ ਸੀ ਅਤੇ ਉਹ ਸਾਡੇ ਕੋਲ ਹਸਪਤਾਲ 'ਚ ਆਏ ਸੀ ਅਤੇ ਲੱਤ ਉਹਨਾਂ ਦੀ ਕੱਟੀ ਹੋਈ ਸੀ।
ਜਿਸ ਨੂੰ ਰੈਫਰ ਕੀਤਾ ਉਹਦੀ ਕੀ ਕੰਡੀਸ਼ਨ ਹੈ?
ਉਹਨਾਂ ਦੇ ਖੱਬੇ ਪਾਸੇ ਦੀ ਜਿਹੜੀ ਲੱਤ ਸੀ ਉਹ ਪੂਰੀ ਗੋਡੇ ਤੋਂ ਥੱਲੇ ਕੱਟੀ ਹੋਈ ਸੀ ਅਤੇ ਅਸੀਂ ਉਹਨਾਂ ਨੂੰ ਪੈਕ ਕਰਕੇ ਉਹਨਾਂ ਦਾ ਜਿਹੜਾ ਫਸਟ ਏਡ ਟਰੀਟਮੈਂਟ ਹੁੰਦਾ, ਸਾਰੇ ਜਿਹੜੇ ਲੋੜਵੰਦ ਇੰਜੈਕਸ਼ਨ ਸੀ ਉਹ ਲਗਾ ਕੇ ਅਸੀਂ ਰੈਫਰ ਕਰ ਦਿੱਤਾ।
ਅਹ ਜਿਹਨੂੰ ਰੈਫਰ ਕੀਤਾ ਉਹਦੇ ਅੰਗ ਪੂਰੇ ਸੀ ਜਾਂ ਕ- ਕੱਟੀ ਪਿੱਛੋਂ ਆਈ ਸੀ?
ਸਾਨੂੰ ਜਦੋਂ ਆਇਆ ਸੀ ਮਰੀਜ਼ ਉਦੋਂ ਉਹਦਾ ਅੰਗ ਪੂਰਾ ਕੱਟਿਆ ਹੋਇਆ ਸੀ।
ਹੁਣ ਤੁਹਾਡੇ ਵੱਲੋਂ ਕੀ ਅਹ, ਅਹ,
ਅਸੀਂ ਆਪਦੇ ਵੱਲੋਂ ਜੋ ਟਰੀਟਮੈਂਟ ਹੁੰਦਾ, ਜੋ ਫਸਟ ਏਡ ਹੁੰਦੀ ਹੈ, ਸਾਰਾ ਟਰੀਟਮੈਂਟ ਅਸੀਂ ਕਰਕੇ ਜਿਹੜੀ ਜ਼ਿਆਦਾ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ, ਉਹਨਾਂ ਦਾ ਬੀ ਪੀ ਜਿਹੜਾ ਘੱਟ ਸੀ ਉਹਨੂੰ ਅਸੀਂ ਫਲੂਇਡ ਵਗੈਰਾ ਲਗਵਾ ਕੇ ਅਸੀਂ ਅੱਗੇ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਦਾ ਤਰਾਜ ਦਾ ਲੱਗ ਰਿਹਾ ਸੀ?
ਅਠਾਈ ਕੁ ਸਾਲ ਦੇ ਕਰੀਬ ਸੀ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੀ ਕੀ ਉਮਰ ਲੱਗ ਰਹੀ?
ਉਹਨਾਂ ਦੀ ਉਮਰ ਪੈਂਹਠ ਕੁ ਸਾਲ ਸੀ।
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗੋਧੇ ਵਾਲਾ ਸਕੂਲ ਹੈ, ਕੱਟ ਹੈ ਜਿਹੜਾ ਉਹਦੇ ਕੋਲੇ ਉਰਲੇ ਪਾਸੇ ਬਿਜਲੀ ਘਰ ਦੇ ਨਾਲ, ਉੱਥੋਂ ਮੰਨ ਲਓ ਸਕੂਟਰੀ ਵਾਲੇ ਨੇ ਟਰਨ ਕਰਨਾ ਸੀ ਦੂਸਰੇ ਹੱਥ, ਮਤਲਬ ਇਹ ਉਧਰ ਨੂੰ ਜਾ ਰਿਹਾ ਸੀਗਾ। ਦੋ ਬੰਦੇ ਸੀ ਸਕੂਟਰੀ ਤੇ, ਇੱਕ ਤਾਂ ਬਲਵਿੰਦਰ ਸਿੰਘ ਸਨ of Lahora Singh ਜਿਹਦੀ ਡੈਥ ਹੋ ਗਈ ਹੈ, ਇੱਕ ਡਾਕਟਰ ਸੀ ਦੱਸਦੇ ਕੋਈ ਕੁੱਤਿਆਂ ਦਾ ਜਿਹਨੂੰ ਲੈ ਕੇ ਜਾ ਰਿਹਾ ਸੀ ਇਹ ਬੰਦਾ, ਉਹਦੇ ਹੀ ਮਤਲਬ ਲੱਤ ਕੱਟੀ ਗਈ ਹੈ। ਇਹ ਦੋਨੇ ਬੰਦੇ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਨੇ ਚੱਕੇ, ਇੱਕ ਡੈੱਡ ਬੋਡੀ ਇੱਥੇ ਜਮ੍ਹਾਂ ਕਰਾਤੀ ਹੈ ਤੇ ਜਿਹੜਾ ਡਾਕਟਰ ਜੀ ਲੱਤ ਕੱਟੀ ਗਈ ਹੈ ਉਹਨੂੰ ਰੈਫਰ ਕਰ ਦਿੱਤਾ ਗਿਆ।
ਇਹ ਪਤਾ ਲੱਗਿਆ ਜੀ ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀਗੇ ਤੇ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਇਹ ਚੌਂਕ ਵੱਲੋਂ ਹੀ ਜਾ ਰਹੇ ਸੀਗੇ ਇਧਰੋਂ, ਕਿਉਂਕਿ ਇਹਨਾਂ ਨੇ ਮੁੜਨਾ ਸੀ ਉਧਰ ਨੂੰ ਗੋਧੇ ਵਾਲੇ ਨੂੰ, ਤੇ ਟਿੱਪਰ ਮਗਰੋਂ ਜਾਂ ਆਇਆ ਜਾਂ ਕਿਸ ਤਰ੍ਹਾਂ ਮਗਰੋਂ ਤੇਜ਼ ਸੀਗਾ, ਜੇ ਇਹ ਮੁੜੇ ਤੇਜ਼ੀ ਨਾਲ ਉਹਨਾਂ ਨੂੰ ਪਤਾ ਹੋਣਾ, ਸਾਨੂੰ ਨਹੀਂ। ਮਤਲਬ ਜਿਹੜੀ ਉਹ ਜਦੋਂ ਇਹਦੀ ਥਾਂ ਤੇ ਮੌਕੇ ਤੇ ਮੌਤ ਹੋ ਗਈ ਜਿਹੜੀ ਬਲਵਿੰਦਰ ਸਿੰਘ ਦੀ ਹੈ, ਤੇ ਡਾਕਟਰ ਦੀ ਲੱਤ ਕੱਟੀ ਗਈ।
ਇੱਕ ਦੀ ਮੌਕੇ ਤੇ ਮੌਤ ਹੋ ਗਈ ਜੀ।
ਕਿਹੜੇ ਵਹੀਕਲ ਤੇ ਜਾ ਰਹੇ ਸੀ ਜੀ?
ਇਹ ਸਕੂਟਰੀ ਸੀ ਇਹਨਾਂ ਦੇ ਕੋਲੇ ਜੀ।
ਤੇ ਜਿਹੜਾ ਟਿੱਪਰ ਚਾਲਕ ਹੈ ਜੀ?
ਟਿੱਪਰ ਚਾਲਕ ਦਾ ਜੀ ਹੁਣ ਸਾਨੂੰ ਨਹੀਂ ਪਤਾ ਵੀ ਮੌਕੇ ਤੋਂ ਭੱਜ ਗਿਆ ਕਿ ਟਿੱਪਰ ਤਾਂ ਉੱਥੇ ਖੜਾ ਹੈ ਜਾਂ ਪਬਲਿਕ ਨੇ ਫੜ ਲਿਆ।
ਜਿੰਨੀ ਜਿਹਦੀ ਉਮਰ ਡੈਥ ਹੋਈ ਹੈ ਜੀ, ਉਹ ਕਿੰਨੀ ਕੁ ਉਮਰ ਦੇ ਲੱਗਦੇ ਨੇ?
ਉਮਰ ਦਾ ਤਕਰੀਬਨ ਸੱਠ ਤੋਂ ਪੈਂਹਠ ਦੇ ਸਾਲ ਵਿੱਚ ਵਿੱਚ ਹੋਊ।
ਤੇ ਦੂਜਾ ਜਿਹੜਾ ਜ਼ਖਮੀ ਹੈ ਜੀ, ਉਸ ਦੀ ਕੀ ਉਮਰ ਲੱਗ ਰਹੀ ਜਿਹੜੀ ਲੈ ਕੇ ਆਏ ਤੁਸੀਂ?
ਉਹ ਪੈਂਤੀ ਚਾਲੀ ਦੇ ਕਰੀਬ ਹੋਊਗਾ ਬੰਦਾ ਜਿਹਦੀ ਲੱਤ ਕੱਟੀ ਗਈ ਹੈ।
ਉਹਦੀ ਹਾਲਤ ਕਿੱਦਾਂ ਹੈ ਜੀ?
ਉਹ ਦੱਸਦੇ ਵੀ ਲੱਤ ਕੱਟੀ ਗਈ ਹੈ, ਹਾਲਤ ਗੰਭੀਰ ਹੀ ਹੋਊਗੀ ਕਿਉਂਕਿ ਰੈਫਰ ਕਰਤਾ ਹੈ।
ਦੋਨੇ ਪਰਿਵਾਰਾਂ ਨਾਲ ਸੰਪਰਕ ਹੋ ਗਿਆ ਜੀ?
ਪਰਿਵਾਰ ਆਏ ਵੀ ਹੈ ਜੀ ਇੱਥੇ।
ਮੇਰਾ ਨਾਮ ਬਲਜਿੰਦਰ ਸਿੰਘ ਜੀ, ਮੈਂ ਗੋਧੇ ਵਾਲੇ ਦੇ ਰਹਿਣ ਵਾਲਾ ਜੀ।
ਅ, ਬਾਈ ਜੀ, ਇੱਕ ਐਕਸੀਡੈਂਟ ਹੋਇਆ, ਕੀ ਰਿਸ਼ਤਾ ਤੁਹਾਡਾ ਉਹਦੇ ਨਾਲ ਜੀ?
ਉਹ ਮੇਰਾ ਚਾਚਾ ਜੀ ਹੈ ਜੀ।
ਤੇ ਕਿਵੇਂ ਹਾਦਸਾ ਪਤਾ ਹੋਇਆ ਹੈ?
ਉਹ ਇੱਧਰੋਂ ਜੀਰਾ ਰੋਡ ਵੱਲੋਂ ਆਉਂਦੇ ਪਏ ਸੀਗੇ ਜੀ ਤੇ ਉੱਪਰ ਟਿੱਪਰ ਚੜ੍ਹ ਗਏ ਉਹਨਾਂ ਦੇ।
ਕਿੰਨੇ ਜਣੇ ਸੀ, ਕਾਹਦੇ ਤੇ ਆ ਰਹੇ?
ਇਹ ਦੋ ਜਣੇ Activa ਤੇ ਸੀਗੇ ਜੀ।
ਤੇ ਦੂਜਾ ਕੌਣ ਸੀ ਜੀ?
ਉਹ ਹਨੀ ਹੈ ਜੀ ਮੁੰਡਾ, ਡਾਕਟਰ ਹੈ ਜੀ ਕੁੱਤਿਆਂ ਦਾ।
ਅੱਛਾ ਜੀ। ਤੇ ਇਹ ਅ, ਇਹ ਕਿੰਨੀ ਕੁ ਉਮਰ ਦੇ ਨੇ?
ਇਹ ਪੈਂਹਠ ਕੁ ਸਾਲ ਦੀ ਉਮਰ ਹੈ ਤਕਰੀਬਨ ਇਹਨਾਂ ਦੀ।
ਜਿਹਨਾਂ ਦੀ ਡੈਥ ਹੋਈ ਹੈ?
ਹਾਂਜੀ।
ਤੇ ਦੂਸਰੇ ਦੀ ਹਾਲਤ ਕਿੱਦਾਂ ਹੈ?
ਦੂਸਰੇ ਲੱਤ ਕੱਟੀ ਗਈ। ਮਾਰ ਗਈ ਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਗੁਆਂਢ ਕਰਕੇ ਜਦੋਂ ਫੋਨ ਆਇਆ ਉਦੋਂ ਹੀ ਗਏ ਅਸੀਂ।
ਤੇ ਉਦੋਂ ਬਾਅਦ ਚ ਕਿ- ਕੀ ਦੇਖਿਆ?
ਉਦੋਂ ਬਾਅਦ ਤਾਂ ਬਸ ਉਹ ਐਂਬੂਲੈਂਸ ਵਾਲੇ ਵਿਚਾਰੇ ਸਮਾਜ ਸੇਵਾ ਸੁਸਾਇਟੀ ਵਾਲੇ ਲੈ ਆਏ ਸੀ ਉਹਨਾਂ ਨੂੰ ਚੱਕ ਕੇ। ਅਸੀਂ ਹਸਪਤਾਲ ਆਏ ਤਾਂ ਪਤਾ ਲੱਗਾ ਵੀ ਡੈਥ ਡੈਥ ਹੋ ਗਈ ਉਹਦੀ।
ਤੇ ਟਿੱਪਰ ਚਾਲਕ?
ਟਿੱਪਰ ਚਾਲਕ ਦਾ ਹੀ ਹੁਣ ਉੱਥੇ ਸਾਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਾ, ਹਵੜਾ ਦਵੜੀ ਤੇ ਇੱਧਰ ਨੂੰ ਭੱਜ ਆਏ ਫਿਰ।
ਇਕੱਠ ਹੀ ਬਾਹਲਾ ਜ਼ਿਆਦਾ ਹੋ ਗਿਆ ਸੀਗਾ।
ਇਕੱਠ ਹੀ ਬਹੁਤ ਜ਼ਿਆਦਾ ਹੋ ਗਈ ਉੱਥੇ।